Rajeshwari Seva Dal Patiala ਵੱਲੋਂ ਅੱਜ ਪਹੁੰਚਿਆ ਵੀਰ ਦਸੌਂਦੀ ਰਾਮ ਫਿਜ਼ੀਕਲੀ ਚੈਲੰਜ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ, ਜਿੱਥੇ ਇਹ ਸੰਸਥਾ ਵੱਲੋਂ ਹਰ ਵਾਰੇ ਹੋਲੀ ਤੇ ਦੀਵਾਲੀ ਦਾ ਤਿਉਹਾਰ ਇਹਨਾਂ ਲੋਕਾਂ ਦੇ ਨਾਲ ਮਨਾਏ ਜਾਂਦੇ ਨੇ। ਜਦੋਂ ਅੱਜ ਖੁਸ਼ੀਆਂ ਦੇ ਤਿਉਹਾਰ ਦੀ ਗੱਲ ਹੁੰਦੀ ਹੈ, ਰੰਗਾਂ ਦੇ ਤਿਉਹਾਰ ਦੀ ਗੱਲ ਹੁੰਦੀ ਹੈ, ਤੇ ਇਹਨਾਂ ਦੇ ਮੈਂਬਰਾਂ ਨੇ ਦੱਸਿਆ ਵੀ ਅਸੀਂ ਜਦੋਂ ਆਲੇ ਦੁਆਲੇ ਦੇਖਦੇ ਹਾਂ ਤਾਂ ਲੋਕਾਂ ਨੂੰ ਅੱਜ ਵੱਖ-ਵੱਖ ਰੰਗਾਂ 'ਚ ਰੰਗੇ ਹੋਏ ਦੇਖਦੇ ਹਾਂ, ਖੁਸ਼ੀਆਂ ਸਾਂਝੀਆਂ ਕਰਦੇ ਨੇ ਲੋਕ। ਤੇ ਸਾਡੀ ਸੰਸਥਾ ਹਰ ਵਾਰੇ ਕੋਸ਼ਿਸ਼ ਕਰਦੀ ਹੈ ਵੀ ਇਹਨਾਂ ਲੋਕਾਂ ਦੇ ਵਿੱਚ ਆਈਏ, ਕਿਉਂਕਿ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਨੇ, ਲੋਨਲੀ ਮਹਿਸੂਸ ਕਰਦੇ ਨੇ, ਤੇ ਸਾਡੇ ਸਾਰੇ ਮੈਂਬਰ ਇਹਨਾਂ ਨਾਲ ਆ ਕੇ ਹੋਲੀ ਦਾ ਰੰਗ ਪਾਉਂਦੇ ਨੇ, ਖੁਸ਼ੀਆਂ ਸਾਂਝੀਆਂ ਕਰਦੇ ਨੇ, ਮਠਿਆਈਆਂ ਖਾਧੀਆਂ ਜਾਂਦੀਆਂ ਨੇ ਤੇ ਨਾਲ ਹੀ ਇਹਨਾਂ ਲੋਕਾਂ ਨੂੰ ਅਹਿਸਾਸ ਕਰਾਇਆ ਜਾਂਦਾ ਕਿ ਅਸੀਂ ਸਾਰੇ ਤੁਹਾਡੇ ਨਾਲ ਆ, ਆਪਾਂ ਇੱਕ ਪਰਿਵਾਰ ਆ।
ਅੱਜ ਦਾ ਪ੍ਰੋਗਰਾਮ ਹੋਲੀ ਦਾ ਦਿਹਾੜਾ ਜੀ। ਅੱਜ ਅਸੀਂ Shri Rajeshwari ਸੇਵਾ ਵੱਲ- ਵੱਲੋਂ ਹਰ ਸਾਲ ਹੋਲੀ ਔਰ ਦੀਵਾਲੀ ਦਾ ਤਿਉਹਾਰ ਇਸੇ ਪਿੰਗਲਾ ਆਸ਼ਰਮ 'ਚ ਮਨਾਉਂਦੇ ਹਾਂ। ਅੱਜ ਸਾਡੀ ਸੰਸਥਾ ਦੇ ਜਿਹੜੇ ਪੈਟਰਨ ਨੇ ਸ਼੍ਰੀ ਕੁੰਦਨ ਗੋਗੀਆ ਜੀ, ਉਹਨਾਂ ਵੱਲੋਂ ਸੱਦਾ ਦਿੱਤਾ ਗਿਆ ਹੈ ਵੀ ਅੱਜ ਜਿਹੜੀ ਹੋਲੀ ਹੈ, ਅੱਜ ਅਸੀਂ ਪਿੰਗਲਾ ਆਸ਼ਰਮ 'ਚ ਮਨਾਉਣੀ ਹੈ।
ਤੇ ਕੀ ਉਹਦੇ 'ਚ ਕੀ ਪ੍ਰੋਗਰਾਮ ਰੱਖਦੇ ਆ ਜੀ ਤੁਸੀਂ?
ਉਸ ਦੇ ਵਿੱਚ ਰੰਗਾਂ ਦਾ ਪ੍ਰੋਗਰਾਮ ਹੈ ਜੀ ਔਰ ਖਾਣ ਪੀਣ ਦਾ ਜਿਹੜਾ ਹੈਗੀ ਇਹਨਾਂ ਨੂੰ ਪਿੰਗਲਾ ਆਸ਼ਰਮ ਵਾਸਤੇ ਖਾਣ ਪੀਣ ਦਾ ਸਮਾਨ ਵੀ ਦਿੱਤਾ ਜਾਏਗਾ।
ਕਿਸ ਤਰ੍ਹਾਂ ਵਿਚਾਰ ਆਇਆ ਜੀ ਵੀ ਤੁਸੀਂ ਆ ਕੇ ਇਹਨਾਂ ਬੱਚਿਆਂ ਨਾਲ ਹੋਲੀ ਮਨਾਉਂਦੇ ਹੋ?
ਇਹ ਅਸੀਂ ਅੱਜ ਤੋਂ ਨਹੀਂ ਜੀ, ਘੱਟੋ ਘੱਟ ਬਾਰਾਂ ਸਾਲ ਹੋ ਗਏ ਸਾਨੂੰ ਜੀ, ਅਸੀਂ ਇਹਨਾਂ ਬੱਚਿਆਂ ਨਾਲ ਹੀ ਹੋਲੀ ਔਰ ਦੀਵਾਲੀ ਇਹਨਾਂ ਨਾਲ ਹੀ ਮਨਾਉਂਦੇ ਹਾਂ।
ਦੇਖੋ, ਜਿਹੜਾ ਹੋਲੀ ਦਾ ਤਿਉਹਾਰ ਹੈ, ਸਾਰੇ ਆਪਣੇ ਘਰਾਂ 'ਚ ਹੋਲੀ ਮਨਾਉਂਦੇ ਹਾਂ। ਅਸੀਂ ਉਪਰਾਲਾ ਹਰੇਕ ਸਾਲ ਹਰੇਕ ਤਿਉਹਾਰ 'ਤੇ ਸਾਡਾ ਉਪਰਾਲਾ ਹੁੰਦਾ ਹੈ ਰਜਿਸਟਰੀ ਸੇਵਾ ਦਲ ਵੱਲੋਂ, ਔਰ ਮੇਰੇ ਟੀਮ ਦੇ ਬਾਕੀ ਮੈਂਬਰ ਆਮ ਆਦਮੀ ਪਾਰਟੀ ਦੇ ਵੀ ਬੰਦੇ ਹੈ, ਮੇਰੇ ਯਾਰ ਦੋਸਤ ਵੀ ਹੈ, ਸੋਸ਼ਲ ਐਨ ਜੀ ਓ ਵੀ ਹੈਗੀਆਂ, ਉਪਕਾਰ ਜੀ ਹੈਗੇ, ਬਾਕੀ ਸਾਰੇ ਹੈਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਤਿਉਹਾਰ ਅਸੀਂ ਆਪਣੇ ਘਰਾਂ 'ਚ ਮਨਾਉਂਦੇ ਹਾਂ, ਉਹ ਜਿਹੜੇ ਇਹੋ ਜਿਹੇ ਇਨਸਾਨ ਹੈਗੇ, ਇਹੋ ਜਿਹੇ ਬੱਚੇ ਹੈਗੇ ਵੀ ਉਹਨਾਂ ਨਾਲ ਅਸੀਂ ਇਹ ਹੋਲੀ ਦਾ ਤਿਉਹਾਰ ਹੈ ਘਰੇ ਤਾਂ ਮਨਾ ਰਹੇ, ਇਹਨਾਂ ਦੇ ਨਾਲ ਮਨਾ ਕੇ ਸਾਡੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਔਰ ਉਰੇ ਆ ਕੇ ਵਧੀਆ ਲੱਗਦਾ ਵੀ ਅਸੀਂ ਹੋਰ ਤਾਂ ਕੁਝ ਕਰ ਨਹੀਂ ਸਕਦੇ, ਜੋ ਇਨਸਾਨੀਅਤ ਦੇ ਨਾਤੇ ਅਸੀਂ ਜਿੰਨਾ ਕਰ ਸਕਦੇ ਹਾਂ, ਅਸੀਂ ਪਿੰਗਲਾ ਆਸ਼ਰਮ ਦੇ ਵਿੱਚ ਦੀਵਾਲੀ, ਦੁਸਹਿਰਾ, ਜਿਹੜਾ ਵੀ ਕਿਸੇ ਦਾ ਜਨਮ ਦਿਨ ਆਉਂਦਾ ਹੈ, ਕੋਈ ਹੋਲੀ ਹੈ, ਕੋਈ ਵੀ ਤਿਉਹਾਰ ਹੈ, ਸਾਡੀ ਪ੍ਰਿਓਰਟੀ ਇਹ ਹੁੰਦੀ ਹੈ ਰਜਿਸਟਰੀ ਸੇਵਾ ਦਲ ਵੱਲੋਂ ਅਤੇ ਐਨ ਜੀ ਓ ਵੱਲੋਂ ਵੀ ਅਸੀਂ ਉਰੇ ਆ ਕੇ ਇਹਨਾਂ ਨਾਲ ਜਿਹੜੇ ਫੰਕਸ਼ਨ ਹੈ ਸੈਲੀਬ੍ਰੇਟ ਕਰੀਏ ਔਰ ਬਹੁਤ ਵਧੀਆ ਉਪਰਾਲਾ ਵੀ ਹੁੰਦਾ। ਮੇਰੇ ਇੱਕ ਮੈਸੇਜ ਦੇ ਨਾਲ ਸਾਰੇ ਬੰਦੇ ਇਕੱਠੇ ਹੋ ਜਾਂਦੇ ਆ ਔਰ ਅਸੀਂ ਲੋਕਾਂ ਨੂੰ ਕਹਿੰਦੇ ਵੀ ਘਰੇ ਤਾਂ ਤੁਸੀਂ ਮਨਾਉਂਦੇ ਹੋ ਮਨਾਉਂਦੇ ਹੋ ਜੋ ਵੀ ਤਿਉਹਾਰ ਹੈ, ਉਰੇ ਵੀ ਆ ਕੇ ਜੇ ਤਿਉਹਾਰ ਮਨਾਈਏ ਆਪਣੀ ਆਤਮਾ ਨੂੰ ਵੀ ਸ਼ਾਂਤੀ ਮਿਲਦੀ ਹੈ। ਪਰਮਾਤਮਾ ਅੱਗੇ ਅਸੀਂ ਦੁਆ ਕਰਦੇ ਹਾਂ ਵੀ ਇਹ ਜਿਹੜੇ ਤਿਉਹਾਰ ਹੈ ਖੁਸ਼ੀਆਂ ਨਾਲ ਭਰੇ ਹੋਣ, ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਰਹਿਣ ਔਰ ਉਰੇ ਆ ਕੇ ਜ਼ਰੂਰ ਇਹਨਾਂ ਨਾਲ ਵੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ। ਇੰਨੀ ਕੁ ਬੇਨਤੀ ਕਰਦਾ ਮੈਂ ਤਾਂ ਸ਼ਹਿਰ ਵਾਸੀਆਂ ਨੂੰ ਵੀ ਜ਼ਰੂਰ ਪਿੰਗਲਵਾੜੇ ਆ ਕੇ ਤੁਸੀਂ ਇਹਨਾਂ ਦੇ ਨਾਲ ਹੋਲੀ ਜਾਂ ਜਿਹੜੇ ਵੀ ਤਿਉਹਾਰ ਹੈ, ਜਨਮ ਦਿਨ ਹੈ, ਇੱਧਰ ਉੱਧਰ ਮਨਾਉਣ ਦੇ ਬਜਾਏ ਉਰੇ ਮਨਾਇਆ ਕਰੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਹੋਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਐਕਚੁਅਲੀ ਹਰ ਸਾਲ ਮਤਲਬ ਭਈਆ ਵਗੈਰਾ ਆਉਂਦੇ ਆ ਕਰਨ, ਇਹ ਹਰ ਸਾਲ ਕਹਿੰਦੇ ਸਰ ਮੈਂ ਵੀ ਕਿ ਚਲੋ ਬੱਚਿਆਂ ਨੂੰ ਦਿਖਾਈਏ ਅਸੀਂ ਹੋਲੀ ਇਹਨਾਂ ਨਾਲ ਸੈਲੀਬ੍ਰੇਟ ਕਰਕੇ ਦੇਖੀਏ ਤੇ ਕੀ ਹੁੰਦਾ। ਮਤਲਬ ਸਮਾਜ ਤੋਂ ਥੋੜ੍ਹਾ ਦੂਰ ਆਪਾਂ ਨੂੰ ਦੇਖਣਾ ਚਾਹੀਦਾ ਕਿ ਇਹਨਾਂ ਨਾਲ ਕੀ ਹੁੰਦਾ, ਆਪਣੇ ਬੱਚਿਆਂ ਨੂੰ ਇੱਕ ਮੈਸੇਜ ਦੇਣਾ ਚਾਹੀਦਾ ਕਿ ਦੇਖੋ ਇਹ ਵੀ ਇੱਕ ਲਾਈਫ ਹੈ, ਤਾਂ ਆਪਾਂ ਨੂੰ ਕਰਨਾ ਚਾਹੀਦਾ, ਇਹਨਾਂ ਨਾਲ ਹੀ ਮਨਾਉਣਾ ਚਾਹੀਦਾ, ਕਿਉਂਕਿ ਦੇਖੋ ਆਪਾਂ ਨਹੀਂ ਆਵਾਂਗੇ ਤਾਂ ਇੱਥੇ ਘਰ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ।